ਅਸੀਂ ਬਣਾ ਰਹੇ ਹਾਂ ਜੀ ਮੱਠੀਆਂ ਮੱਠੀਆਂ ਮੱਠੀਆਂ। ਕੱਲ੍ਹ ਦਾ ਗੁੜ ਭਿਉਂਤਾ ਹੋਇਆ ਸੀਗਾ ਤੇ ਅੱਜ ਫਿਰ ਮੀਂਹ ਪੈ ਗਿਆ ਤੇ ਸੋਚਿਆ ਵੀ ਚਲੋ ਬਣਾ ਲਈਏ, ਗੁੜ ਖਰਾਬ ਹੋਊਗਾ। ਤੇ ਦੱਸੋ ਫਿਰ ਕਿਹਨੂੰ ਕਿਹਨੂੰ ਸਵਾਦ ਲੱਗਦੀਆਂ ਮੱਠੀਆਂ, ਗੁੜ ਵਾਲੀਆਂ ਮੱਠੀਆਂ। ਵਿੱਚ ਬਹੁਤ ਕੁਛ ਪਾਇਆ ਜੀ, ਬਾਕੀ ਖਾ ਕੇ ਪਤਾ ਲੱਗੂ ਵੀ ਕਿਵੇਂ ਨੇ। ਤੇ ਅੱਜ ਅਸੀਂ ਬਣਾ ਰਹੇ ਹਾਂ ਮੱਠੀਆਂ। ਤੇਲ ਧਰਿਆ ਹੋਇਆ ਗਰਮ ਹੋਣ ਵਾਸਤੇ। ਬਸ ਜਦੋਂ ਗਰਮ ਹੋ ਗਿਆ, ਉਸੇ ਟਾਈਮ ਹੀ ਆਪਾਂ ਇਹਨਾਂ ਨੂੰ ਬਣਾ ਲੈਣਾ। ਆਹ ਨੇ ਜੀ ਮੱਠੀਆਂ ਦਾ ਆਟਾ, ਮੱਠੀਆਂ ਬਣਾਈਆਂ ਪਈਆਂ ਨੇ ਤੇ ਬਸ ਹੁਣ ਤੇਲ 'ਚ ਪਾ ਕੇ ਬਸ ਕੱਟੀਆਂ ਪਈਆਂ ਨੇ ਤੇ ਬਣਾ ਕੇ ਚਲੋ ਤੁਹਾਨੂੰ ਫੇਰ ਬਣਾ ਕੇ ਦਿਖਾਵਾਂਗੇ। ਓਕੇ ਜੀ, ਬਾਏ। ਹੈਲੋ, ਹਾਂਜੀ, ਆ ਲਓ ਜੀ, ਸਾਡੀਆਂ ਮੱਠੀਆਂ ਬਣ ਚੁੱਕੀਆਂ ਨੇ, ਬਸ ਇੱਕ ਪੂਰ ਰਹਿ ਗਿਆ ਤੇ ਮੱਠੀਆਂ ਬਣੀਆਂ ਨੇ ਬਹੁਤ ਵਧੀਆ। ਇੱਕ ਬਿਸਕੁਟ ਹੀ ਹੈ, ਕਿਉਂਕਿ ਇਹਦੇ ਵਿੱਚ ਜੋ ਸਮਾਨ ਸੀਗਾ ਐਂਡ ਗ੍ਰੈਂਡ ਕਰਕੇ ਪਾਇਆ। ਇਹਦੇ ਵਿੱਚ ਪਾਇਆ ਜੀ ਬਦਾਮ, ਅਖਰੋਟ, ਕਾਜੂ, ਖਸਖਸ ਤੇ ਥੋੜ੍ਹੀ ਜਿਹੀ ਵਿੱਚ ਮਿਸ਼ਰੀ ਸੀ ਜੀ। ਇਹ ਕੁਝ ਪਾਇਆ ਇਹਦੇ ਵਿੱਚ ਤੇ ਮੱਠੀਆਂ ਤਿਆਰ ਨੇ ਸਾਡੀਆਂ। ਤੇ ਹੁਣ ਆਪਾਂ ਬਸ ਇੱਕ ਪੂਰ ਰਹਿ ਗਿਆ ਤੇ ਇਹ ਬਣ ਜੂਗਾ ਬਸ। ਆਪਦੇ ਖਾਣ ਜੋਗੀਆਂ ਮੱਠੀਆਂ ਬਣਾ ਲਈਆਂ ਜੀ, ਬਿਲਕੁਲ ਬਿਸਕੁਟਾਂ ਤਰ੍ਹਾਂ ਬਣ ਗਈਆਂ। ਜਿਹੋ ਜਿਹੇ ਬਿਸਕੁਟ ਬਣ ਗਏ ਤੇ ਜਿਹੋ ਜਿਹੀਆਂ ਮੱਠੀਆਂ ਬਣ ਗਈਆਂ। ਪਰ ਹੈ ਤਾਂ ਦੋ ਕੁ ਦਿਨਾਂ 'ਚ ਖਾਧੀਆਂ ਜਾਣਗੀਆਂ, ਕਿਉਂਕਿ ਸ਼ੌਂਕਾ ਸ਼ੌਂਕ ਆ। ਇਹ ਸਾਡੀਆਂ ਪੁਰਾਣੀਆਂ ਮਾਈਆਂ, ਸਾਡੀਆਂ ਮਾਵਾਂ ਦੀ ਖੁਰਾਕ ਹੈ ਇਹ। ਸਾਉਣ ਦੇ ਮਹੀਨੇ ਦੇ ਵਿੱਚ ਇਹ ਸਾਨੂੰ ਮੁੱਕਣ ਨਹੀਂ ਸੀ ਦਿੰਦੀਆਂ, ਟੋਕਰਿਆਂ ਦੇ ਟੋਕਰੇ ਭਰ ਭਰ ਕੇ ਬਣਾ ਦਿੰਦੀਆਂ ਸੀ, ਟੋਕਰਾ ਧਰ ਲੈਂਦੀਆਂ ਸੀ, ਕਿਉਂਕਿ ਪਰਿਵਾਰ ਵੱਡੇ ਹੁੰਦੇ ਸੀ ਤੇ ਦੋ ਚਾਰ ਪੂਰਾਂ ਦਾ ਤਾਂ ਕੁਛ ਬਣਦਾ ਕੁਛ ਨਹੀਂ ਸੀਗਾ, ਸਵਾਦ ਸਵਾਦ 'ਚ ਹੀ ਖਾ ਜਾਂਦੇ ਸੀ। ਪਰ ਹੁਣ ਮਾਡਰਨ ਜ਼ਮਾਨਾ ਹੋ ਗਿਆ ਜੀ, ਨਾਲ ਹੀ ਮੱਠੀਆਂ ਬਣਾਉਣੀਆਂ, ਨਾਲ ਹੀ ਗੁਲਗੁਲੇ ਬਣਾਉਣੇ, ਇੱਕੋ ਦਿਨ ਹੀ ਚੱਕ ਦਿੰਦੀ ਸੀ ਕੰਮ ਸਾਰਾ। ਮਾਂ ਕਹਿੰਦੀ ਹੁੰਦੀ ਸੀ, ਰੋਜ਼ ਰੋਜ਼ ਨਹੀਂ ਮੈਥੋਂ ਬਣਦੀਆਂ। ਤੇ ਜਦੋਂ ਸਾਉਣ ਦਾ ਮਹੀਨਾ ਹੁੰਦਾ ਸੀ, ਇੱਕ ਦੋ ਵਾਰੀ ਤਾਂ ਬਣ ਹੀ ਜਾਂਦੀਆਂ ਸੀ।